ਹੁਣ ਕੋਈ ਇਨਸਾਨ ਲਾ ਲਓ, ਮੰਨ ਲਓ ਉਹ ਕਿਤੇ ਬਾਹਰਲੀ ਕੰਟਰੀ 'ਚ ਜਾਣਾ, ਉਹਨੇ ਕਿਤੇ ਕਿਸੇ ਦੂਸਰੇ ਮੁਲਕ 'ਚ ਜਾਣਾ ਆ, ਰਸਤੇ ਵਿੱਚ ਕਈ ਸਮੁੰਦਰ ਪਾਰ ਕਰਨੇ ਆ। ਪਰ ਹੁਣ ਉਹ ਬੰਦਾ ਆਖੇ ਵੀ ਮੈਂ ਕਿਸੇ ਮੋਟਰ ਗੱਡੀ ਉੱਤੇ ਬੈਠ ਕੇ ਚਲਾ ਜਾਵਾਂ, ਕਿਸੇ ਬੱਸ ਤੇ ਬੈਠ ਕੇ ਚਲਾ ਜਾਵਾਂ ਜਾਂ ਕਾਰ ਦੇ ਰਾਹੀਂ ਚਲਾ ਜਾਵਾਂ, ਉਹ ਪੋਸੀਬਲ ਹੀ ਨਹੀਂ ਹੈ। ਤੈਨੂੰ ਉਸ ਚੀਜ਼ ਦਾ ਸਹਾਰਾ ਲੈਣਾ ਪੈਣਾ ਹੈ ਜਿਹੜੀ ਸਮੁੰਦਰਾਂ ਦੇ ਉੱਪਰੋਂ ਦੀ ਤੈਨੂੰ ਉਡਾ ਕੇ ਲੈ ਜੇ, ਜਿਹੜੇ ਆਪਾਂ ਹਵਾਈ ਜਹਾਜ਼ ਐਰੋਪਲੇਨ ਤੇ ਜਾਂਦੇ ਹਾਂ। ਮਿਲਾਪ ਆਪਾਂ ਉਸ ਪਰਮੇਸ਼ਰ ਨਾਲ ਕਰਨਾ ਚਾਹੁੰਦੇ ਹਾਂ ਜਿਹੜਾ ਪਰਮੇਸ਼ਰ ਸਤਿਗੁਰਾਂ ਦੀ ਬਾਣੀ ਕਹਿੰਦੀ ਅੱਖਰਾਂ ਤੋਂ ਨਿਰਲੇਪ ਹੈ, ਜਿਸ ਪਰਮੇਸ਼ਰ ਤੱਕ ਅੱਖਰ ਪਹੁੰਚ ਹੀ ਨਹੀਂ ਸਕਦੇ। ਤੇ ਹੁਣ ਐਸੇ ਪਰਮੇਸ਼ਰ ਨੂੰ ਮਿਲਣ ਵਾਸਤੇ ਬੰਦਾ ਆਖੇ ਮੈਂ ਅੱਖਰਾਂ ਦਾ ਸਹਾਰਾ ਲੈ ਕੇ ਉੱਥੋਂ ਤੱਕ ਪਹੁੰਚ ਜਾਵਾਂ, ਇਹ ਚੀਜ਼ ਪੋਸੀਬਲ ਨਹੀਂ ਹੈ ਪਿਆਰਿਓ। ਸਤਿਗੁਰਾਂ ਦੀ ਬਾਣੀ 'ਚ ਦੋ ਤਿੰਨ ਸ਼ਬਦ ਆਪਾਂ ਪੜ੍ਹਦੇ ਹਾਂ, ਦ੍ਰਿਸ਼ਟਮਾਨ ਅੱਖਰ ਹੈ ਜੇਤਾ ਨਾਨਕ ਪਾਰ ਬ੍ਰਹਮ ਨਿਰਲੇਪਾ। 52 ਅੱਖਰ ਲੋਕ ਤ੍ਰੈ ਸਭ ਕਿਛ ਇਨਹੀ ਮਾਹੇ, ਇਹ ਅੱਖਰ ਖਿਰ ਜਾਏਂਗੇ ਉਹ ਅੱਖਰ ਇਨਮੇ ਨਾਹੇ। ਮਹਾਰਾਜ ਕਹਿੰਦੇ ਭਾਈ ਇਹ ਅੱਖਰ ਖਤਮ ਹੋ ਜਾਣਗੇ, ਇਹ ਅੱਖਰ ਖਿਰ ਜਾਣਗੇ। ਪਰਮੇਸ਼ਰ ਪਰਮਾਤਮਾ ਜਿਹੜਾ ਹੈ ਮਹਾਰਾਜ ਕਹਿੰਦੇ ਉਹ ਅੱਖਰਾਂ ਤੋਂ ਨਿਰਲੇਪ ਹੈ, ਉਹ ਅੱਖਰਾਂ ਦੇ ਵਿੱਚ ਨਹੀਂ ਆਉਂਦਾ। ਹੁਣ ਗੁਰੂ ਪਿਆਰਿਓ ਇੱਥੇ ਸਮਝਣ ਵਾਲੀ ਗੱਲ ਪਤਾ ਕੀ ਹੈ? ਪਰਮਾਤਮਾ ਤੱਕ ਸਿਰਫ ਸਾਡੀ ਇੱਕੋ ਚੀਜ਼ ਜਾ ਸਕਦੀ ਹੈ, ਉਹ ਹੈ ਸਾਡਾ ਧਿਆਨ। ਤੇ ਦੁਨੀਆ ਦੇ ਵਿੱਚ ਕਿਸੇ ਨੂੰ ਵੀ ਮਾਲਕ ਨੇ ਧਿਆਨ ਨਹੀਂ ਬਖਸ਼ਿਆ, ਸਿਰਫ ਇੱਕੋ ਚੀਜ਼ ਕੋਲ ਧਿਆਨ ਹੈ, ਉਹ ਹੈ ਸਾਡੇ ਮਨ ਦੇ ਕੋਲ। ਜੇ ਆਪਾਂ ਇਹ ਚੀਜ਼ ਪੁੱਛੀਏ ਨਾ ਆਪਣੇ ਆਪ ਨੂੰ, ਮੰਨ ਲਓ ਜਾਂ ਕਿਸੇ ਨੂੰ ਕੋਈ ਸਵਾਲ ਕਰੀਏ ਕਿ ਮਨ ਕੋਲ ਸਭ ਤੋਂ ਖਾਸ ਚੀਜ਼ ਕੀ ਹੈ ਜਿਹੜੀ ਸਿਰਫ ਮਨ ਦੇ ਕੋਲ ਹੀ ਹੈ, ਹੋਰ ਕਿਸੇ ਨੂੰ ਮਾਲਕ ਨੇ ਨਹੀਂ ਬਖਸ਼ੀ, ਉਹ ਪਿਆਰਿਓ ਇੱਕੋ ਚੀਜ਼ ਹੈ ਧਿਆਨ। ਮਨ ਕੋਲ ਇੱਕੋ ਹੀ ਚੀਜ਼ ਹੈ ਧਿਆਨ, ਤੇ ਪਰਮੇਸ਼ਰ ਤੱਕ ਵੀ ਤੁਹਾਨੂੰ ਧਿਆਨ ਹੀ ਲੈ ਕੇ ਜਾ ਸਕਦਾ। ਆਪਾਂ ਬਾਣੀ 'ਚ ਸ਼ਬਦ ਪੜ੍ਹਦੇ ਹਾਂ, ਦੂਜੇ ਪਹਿਰੇ ਰੈਣ ਕੇ ਵਣਜਾਰਿਆ ਮਿੱਤਰਾ ਵਿਸਰ ਗਿਆ ਧਿਆਨ। ਵਿਸਰਿਆ ਹੋਇਆ ਕੀ ਹੈ? ਸਾਡਾ ਧਿਆਨ। ਉਹ ਧਿਆਨ ਆਪਾਂ ਪਰਮੇਸ਼ਰ ਦੇ ਨਾਲ ਜੋੜਨਾ ਹੁੰਦਾ ਹੈ। ਪਰ ਜਿੱਥੇ ਫਿਰ ਜਾ ਕੇ ਇੱਕ ਡਾਊਟ ਸਾਡੇ ਮਨ ਦੇ ਵਿੱਚ ਆ ਜਾਂਦਾ ਹੈ ਕਿ ਫਿਰ ਅੱਖਰੀ ਸਿਮਰਨ ਜਿਹੜਾ ਆਪਾਂ ਰਸਨਾ ਨਾਲ ਕਰਦੇ ਹਾਂ, ਇਹਦੇ ਬਾਰੇ ਸਤਿਗੁਰਾਂ ਨੇ ਸਾਨੂੰ ਕਿਉਂ ਬਾਣੀ ਦੇ ਵਿੱਚ ਇੰਨੇ ਸ਼ਬਦ ਬਾਣੀ 'ਚ ਆਪਾਂ ਕਿੰਨੇ ਪੜ੍ਹਦੇ ਹਾਂ, ਆਠ ਪਹਿਰ ਸਿਮਰੋ ਤਿਸ ਰਸਨਾ, ਰਸਨਾ ਜਪੈ ਨਾ ਨਾਮ ਤਿਲ ਤਿਲ ਕਰ ਕਟੀਏ। ਦੇਖੋ ਪਿਆਰਿਓ, ਇਹਦੇ ਵਿੱਚ ਇੱਕ ਟਵਿਸਟ ਹੁੰਦਾ ਹੈ। ਆਪਾਂ ਇਹ ਗੱਲ ਗੁਰਬਾਣੀ ਦੇ ਆਧਾਰ ਤੇ ਇਹ ਗੱਲ ਕਹਿੰਦੇ ਹਾਂ ਕਿ ਸਿਮਰਨ ਦੇ ਵਿੱਚ ਧਿਆਨ ਨਾ ਲਗਾਓ, ਧਿਆਨ ਲਗਾ ਕੇ ਫਿਰ ਸਿਮਰਨ ਕਰੋ। ਜੇ ਆਪਾਂ ਅੱਖਰੀ ਸਿਮਰਨ ਦੀ ਗੱਲ ਕਰਦੇ ਪਏ ਇੱਥੇ, ਅੱਖਰੀ ਸਿਮਰਨ, ਇੱਕ ਤਾਂ ਇਹ ਚੀਜ਼ ਹੋ ਗਈ ਨਾ ਕਿ ਤੁਸੀਂ ਸਿਮਰਨ 'ਚ ਧਿਆਨ ਲਾਉਣਾ ਸ਼ੁਰੂ ਕਰ ਦਿੱਤਾ, ਅੱਖਰਾਂ ਦੇ ਵਿੱਚ ਧਿਆਨ ਲਾਉਣਾ ਸ਼ੁਰੂ ਕਰ ਦਿੱਤਾ, ਇੱਕ ਇਹ ਚੀਜ਼ ਆ ਜਾਂਦੀ ਹੈ। ਇੱਕ ਹੁੰਦਾ ਆ ਧਿਆਨ ਲਗਾ ਕੇ ਫਿਰ ਸਿਮਰਨ ਕਰਨਾ, ਕਿ ਤੁਸੀਂ ਧਿਆਨ ਲਾ ਲਿਆ ਪਰਮੇਸ਼ਰ 'ਚ, ਹੁਣ ਤੁਹਾਡੀ ਰਸਨਾ ਕਾਬਲ ਬਣ ਗਈ ਹੈ ਉਸ ਪਰਮੇਸ਼ਰ ਦਾ ਸਿਮਰਨ ਕਰਨ ਦੇ ਵਾਸਤੇ, ਕਿਉਂਕਿ ਹੁਣ ਤੁਹਾਡੀ ਰਸਨਾ ਉਹੀ ਬੋਲੂਗੀ ਜੋ ਤੁਹਾਡੇ ਮਨ ਦੇ ਵਿੱਚ ਵਸਿਆ ਹੋਇਆ ਹੈ। ਦੂਸਰਾ ਪੱਖ ਇਹ ਆ ਜਾਂਦਾ ਹੈ ਕਿ ਮਨ ਦੇ ਵਿੱਚ ਕੁਝ ਹੋਰ ਵਸਿਆ ਹੋਇਆ ਤੇ ਰਸਨਾ ਕੁਝ ਹੋਰ ਬੋਲੇ, ਜਿਹਨੂੰ ਆਪਾਂ ਬਾਣੀ 'ਚ ਪੜ੍ਹਦੇ ਹਾਂ, ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ ਕੱਚਿਆ, ਰਹਿਤ ਅਵਰ ਕਛ ਅਵਰ ਕਮਾਵਤ, ਮਨ ਨਹੀਂ ਪ੍ਰੀਤ ਮੁਖੋ ਗੰਢ ਲਾਵਤ। ਇਹ ਫਿਰ ਬਾਣੀ 'ਚ ਇਹ ਸ਼ਬਦ ਆ ਜਾਂਦੇ ਆ। ਇਸ ਕਰਕੇ ਗੁਰੂ ਪਿਆਰੀ ਸਾਧ ਸੰਗਤ ਜੀਓ, ਸਤਿਗੁਰਾਂ ਦੀ ਬਾਣੀ ਇਹ ਗੱਲ ਕਹਿੰਦੀ ਹੈ ਕਿ ਰਸਨਾ ਉਦੋਂ ਜਪੇਗੀ ਜਦੋਂ ਧਿਆਨ ਚੱਲੇਗਾ। ਅੱਖਰ ਪਿਆਰਿਓ ਜਿਹੜੇ ਹੁੰਦੇ ਆ ਨਾ, ਜਿਹੜੇ ਅੱਖਰ ਹੁੰਦੇ ਆ, ਇਹ ਸੰਸਾਰੀ ਨੇ। ਅੱਖਰ ਨੇ ਸੰਸਾਰ ਦੇ ਵਿੱਚ ਸੀਮਤ। ਤੁਸੀਂ ਪੰਜਾਬ ਤੋਂ ਬਾਹਰ ਨਿਕਲ ਜਾਓ, ਤੁਹਾਡੇ ਅੱਖਰ ਬਦਲਣੇ ਸ਼ੁਰੂ ਹੋ ਜਾਣਗੇ। ਬੋਰਡ ਦੇ ਉੱਤੇ ਜਿਹੜੀ ਪੰਜਾਬੀ ਲੈਂਗੁਏਜ ਲਿਖੀ ਉਹ ਬਦਲਣੀ ਸ਼ੁਰੂ ਹੋ ਜਾਏਗੀ, ਅੱਖਰ ਬਦਲ ਜਾਣਗੇ, ਭਾਸ਼ਾ ਹੋਰ ਹੋ ਜਾਏਗੀ। ਹੋਰ ਅੱਗੇ ਚੱਲੋ, ਹੋਰ ਅੱਗੇ ਭਾਸ਼ਾ ਬਦਲ ਜਾਏਗੀ। ਤੁਸੀਂ ਇਹ ਮੁਲਕ ਛੱਡ ਕੇ ਚਾਈਨਾ 'ਚ ਚਲੇ ਜਾਓ, ਉੱਧਰ ਤੁਹਾਨੂੰ ਇਹ ਭਾਸ਼ਾ ਨਹੀਂ ਲੱਭੇਗੀ, ਉੱਧਰ ਚਾਈਨੀਜ਼ ਭਾਸ਼ਾ ਲਿਖੀ ਹੋਏਗੀ। ਅੱਖਰ ਬਦਲਦੇ ਜਾਣਗੇ, ਪਰ ਧਿਆਨ ਨਹੀਂ ਕਦੇ ਵੀ ਬਦਲਦਾ। ਧਿਆਨ ਸਭ ਦਾ ਇੱਕੋ ਜਿਹਾ ਹੀ ਚੱਲਦਾ। ਜੇ ਅੱਖਰਾਂ ਦੀ ਗੱਲ ਆ ਜੇ ਪਿਆਰਿਓ, ਉੱਥੇ ਫਿਰ ਜਾਤਾਂ ਪਰਾਤਾਂ ਵੀ ਆਉਣਗੀਆਂ। ਅੱਖਰਾਂ ਦੇ ਵਿੱਚ, ਅੱਖਰਾਂ ਦੇ ਰਾਹੀਂ ਆਪਾਂ ਇੱਕ ਦੂਜੇ ਨੂੰ ਵੰਡ ਵੀ ਲਵਾਂਗੇ। ਤੇਰੇ ਅੱਖਰ ਹੋਰ ਨੇ, ਤੇਰੀ ਭਾਸ਼ਾ ਹੋਰ ਹੈ, ਤੇਰੇ ਅੱਖਰ ਹੋਰ ਨੇ, ਤੇਰੀ ਭਾਸ਼ਾ ਹੋਰ ਹੈ, ਤੇਰਾ ਫਿਰ ਪਰਮਾਤਮਾ ਵੀ ਹੋਰ ਹੋ ਗਿਆ, ਮੇਰਾ ਪਰਮਾਤਮਾ ਵੀ ਹੋਰ ਹੋ ਗਿਆ। ਪਰ ਜਿੱਥੇ ਧਿਆਨ ਆ ਜਾਂਦਾ ਹੈ, ਉੱਥੇ ਇੱਕ ਪਰਮੇਸ਼ਰ ਆ ਜਾਂਦਾ ਹੈ ਤੇ ਇੱਕ ਹੀ ਸਾਰਿਆਂ ਦੀ ਭਗਤੀ ਆ ਜਾਂਦੀ ਹੈ, ਜਿਹੜਾ ਸਾਰੇ ਧਾਰਮਿਕ ਗ੍ਰੰਥਾਂ ਦੇ ਵਿੱਚ ਇੱਕ ਗਿਆਨ ਹੈ। ਕਿਉਂਕਿ ਤੁਸੀਂ ਉਹਨੂੰ ਮਿਲਣਾ ਹੈ ਜਿਹੜਾ ਸਭਨਾ ਜੀਆਂ ਕਾ ਇੱਕ ਦਾਤਾ ਹੈ, ਜਿਹਨੂੰ ਆਪਾਂ ਬਾਣੀ 'ਚ ਪੜ੍ਹਦੇ ਹਾਂ, ਗੁਰਾ ਇੱਕ ਦੇਹ ਬੁਝਾਈ, ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਮਿਲਣਾ ਉਹਨੂੰ ਹੈ ਜਿਹੜਾ ਸਭਨਾ ਜੀਆਂ ਦਾ ਇੱਕ ਦਾਤਾ ਹੈ, ਤੇ ਜਿਹੜਾ ਸਭਨਾ ਜੀਆਂ ਦਾ ਇੱਕ ਦਾਤਾ ਹੈ ਉਹਨੂੰ ਆਪਾਂ ਕਿਸੇ ਅੱਖਰਾਂ ਦੇ ਵਿੱਚ ਨਹੀਂ ਵੰਡ ਸਕਦੇ। ਸੋ ਇਸ ਕਰਕੇ ਪਿਆਰਿਓ, ਅੱਖਰ ਸਾਡੇ ਸਰੀਰ ਦੇ ਹੁੰਦੇ ਨੇ, ਧਿਆਨ ਸਾਡੇ ਮਨ ਦਾ ਹੁੰਦਾ ਹੈ, ਤੇ ਪਰਮੇਸ਼ਰ ਨੂੰ ਮਿਲਣਾ ਹੈ ਸਾਡੇ ਮਨ ਨੇ। ਅੱਖਰ ਜਿਹੜੇ ਨੇ ਉਹ ਸਰੀਰ ਤੱਕ ਸੀਮਤ ਨੇ। ਜਿਉਂ-ਜਿਉਂ ਸਰੀਰ ਬਦਲਦੇ ਜਾਣਗੇ, ਮੁਲਕ ਬਦਲ ਜਾਣਗੇ, ਅੱਖਰ ਵੀ ਤੁਹਾਡੇ ਬਦਲਦੇ ਜਾਣਗੇ। ਮੈਂ ਅੱਖਰ ਜਿਹੜੇ ਇੱਥੇ ਬੋਲਦਾ ਪੰਜਾਬੀ ਦੇ ਵਿੱਚ, ਇਹ ਕਿਸੇ ਹੋਰ ਮੁਲਕ 'ਚ ਜਾਵਾਂਗੇ ਉੱਥੇ ਨਹੀਂ ਚੱਲਣੇ, ਉਹਨਾਂ ਦੇ ਅੱਖਰ ਇੱਥੇ ਨਹੀਂ ਚੱਲਣੇ, ਬਦਲਦੇ ਜਾਂਦੇ ਅੱਖਰ। ਇਸੇ ਕਰਕੇ ਮਹਾਰਾਜ ਕਹਿੰਦੇ ਇਹ ਅੱਖਰ ਖਿਰ ਜਾਏਂਗੇ, ਉਹ ਅੱਖਰ ਇਨਮੇ ਨਾਹੀ। ਤੇ ਜਿੱਥੇ ਮੇਰਾ ਪਰਮਾਤਮਾ ਵਸਦਾ ਹੈ, ਜਿੱਥੇ ਵਾਹਿਗੁਰੂ ਵਸਦਾ ਹੈ, ਜਿੱਥੇ ਪਰਮੇਸ਼ਰ ਵਸਦਾ ਹੈ, ਪਿਆਰੇ ਉੱਥੇ ਕੋਈ ਅੱਖਰ ਹੈ ਹੀ ਨਹੀਂ ਹੈ।
ਸੋ ਇਸ ਕਰਕੇ ਹਮੇਸ਼ਾ ਆਪਣੇ ਮਨ ਦੇ ਵਿੱਚ ਇੱਕ ਤਾਂਘ ਲੈ ਕੇ ਚੱਲਣੀ ਹੈ ਵੀ ਆਪਾਂ ਉਸ ਪਰਮੇਸ਼ਰ ਨੂੰ ਮਿਲਣਾ ਜਿਹੜਾ ਅੱਖਰਾਂ ਤੋਂ ਨਿਰਲੇਪ ਹੈ। ਉੱਥੇ ਜਾਣ ਵਾਸਤੇ ਸਾਨੂੰ ਧਿਆਨ ਮਾਰਗ ਦੇ ਵਿੱਚ ਆਉਣਾ ਪੈਂਦਾ ਹੈ, ਆਉਣਾ ਹੀ ਪੈਂਦਾ ਹੈ। ਸਾਡੀ ਮਜਬੂਰੀ ਬਣ ਜਾਂਦੀ ਹੈ ਵੀ ਤੁਹਾਨੂੰ ਇਸ ਮਾਰਗ ਤੇ ਆਉਣਾ ਪੈਂਦਾ ਉੱਥੇ। ਹਾਂ, ਅੱਖਰੀ ਸਿਮਰਨ ਕਰਕੇ ਜੇ ਤੁਸੀਂ ਧਿਆਨ ਮਾਰਗ ਤੇ ਨਹੀਂ ਚੱਲਣਾ ਚਾਹੁੰਦੇ, ਤੁਸੀਂ ਉਸ ਪਰਮੇਸ਼ਰ ਤੱਕ ਨਹੀਂ ਪਹੁੰਚਣਾ ਚਾਹੁੰਦੇ, ਉਹ ਅੱਖਰੀ ਸਿਮਰਨ ਤੁਹਾਨੂੰ ਬਹੁਤ ਕੁਝ ਦੇ ਸਕਦਾ ਹੈ। ਕੁਝ ਸਮੇਂ ਤੱਕ ਤੁਹਾਨੂੰ ਸਕੂਨ ਆ ਜਾਏਗਾ, ਤੁਹਾਡੇ ਵਿਚਾਰ ਬੰਦ ਹੋ ਜਾਣਗੇ, ਤੁਹਾਨੂੰ ਆਪਣੇ ਤੌਰ ਦੇ ਉੱਤੇ ਆਨੰਦ ਆਉਣਾ ਸ਼ੁਰੂ ਹੋ ਜਾਏਗਾ, ਤੁਹਾਡਾ ਇੱਕ ਕਨੈਕਸ਼ਨ ਬਣ ਜਾਂਦਾ ਹੈ ਉਸ ਸਿਮਰਨ ਦੇ ਨਾਲ। ਜ਼ਿਆਦਾ ਤੋਂ ਜ਼ਿਆਦਾ ਐਟੋਮੈਟਿਕਲੀ ਤੁਹਾਡਾ ਉਹ ਸਿਮਰਨ ਤੁਹਾਡੇ ਅੰਤਰਗਤ ਜਿਹੜਾ ਆਪਣੇ ਆਪ ਚੱਲਣ ਜਾਣਾ। ਜਦੋਂ ਤੁਸੀਂ ਇੱਕ ਅੱਖਰ ਦਾ ਕਿਸੇ ਦਾ ਅਭਿਆਸ ਕਰਦੇ ਹੋ ਬਾਰ-ਬਾਰ, ਉਹ ਅੱਖਰ ਤੁਹਾਡੇ ਅੰਦਰ ਵਸ ਜਾਂਦਾ ਹੈ। ਤੁਸੀਂ ਫਿਰ ਨਾ ਵੀ ਬੋਲੋਗੇ, ਆਟੋਮੈਟਿਕਲੀ ਉਹ ਅੱਖਰ ਤੁਹਾਡੇ ਅੰਦਰ ਚੱਲਦਾ ਜਾਏਗਾ। ਦੁਨੀਆ ਦੀ ਕੋਈ ਵੀ ਆਵਾਜ਼ ਆਊਗੀ, ਤੁਹਾਨੂੰ ਲੱਗੇਗਾ ਵੀ ਉਹ ਅੱਖਰ ਹੀ ਉਹਦੇ ਵਿੱਚ ਵੀ ਉਹੀ ਅੱਖਰ ਬੋਲਦੇ ਪਏ ਆ ਜੋ ਤੁਸੀਂ ਬੋਲਦੇ ਹੋ, ਕਿਉਂਕਿ ਤੁਹਾਡਾ ਅਭਿਆਸ ਹੋ ਗਿਆ, ਤੁਹਾਡੀ ਪ੍ਰੈਕਟਿਸ ਹੋ ਗਈ ਹੈ। ਪਰ ਉੱਥੇ ਤੁਸੀਂ ਇੱਕ ਚੀਜ਼ ਦੀ ਕਮੀ ਜ਼ਰੂਰ ਮਹਿਸੂਸ ਕਰੋਗੇ। ਤੁਸੀਂ ਕਿਤੇ ਨਾ ਕਿਤੇ ਇਹ ਚੀਜ਼ ਮਹਿਸੂਸ ਕਰੋਗੇ ਕਿ ਤੁਸੀਂ ਉਸ ਪਰਮੇਸ਼ਰ ਤੋਂ ਅਜੇ ਵੀ ਟੁੱਟੇ ਹੋਏ ਹੋ। ਤੁਸੀਂ ਬੇਸ਼ੱਕ ਆਪਣੇ ਵਿਚਾਰਾਂ ਨੂੰ ਰੋਕਣ ਦੀ ਪੂਰੀ ਕੋਸ਼ਿਸ਼ ਕਰ ਲਈ ਹੈ, ਤੁਸੀਂ ਕਿਸੇ ਅਵਸਥਾ ਤੇ ਪਹੁੰਚ ਚੁੱਕੇ ਹੋ ਜਿਹੜੀ ਕਿ ਬਹੁਤ ਵਧੀਆ ਆ, ਪਰ ਉੱਥੇ ਤੁਹਾਡੀ ਇੱਕ ਮਜਬੂਰੀ ਬਣ ਜਾਣੀ ਹੈ ਵੀ ਤੁਹਾਨੂੰ ਉਸ ਪਰਮੇਸ਼ਰ ਦੇ ਨਾਲ ਮਿਲਾਪ ਕਰਨ ਵਾਸਤੇ ਤੁਹਾਨੂੰ ਫਿਰ ਉਹ ਗਿਆਨ ਛੱਡਣਾ ਪੈਂਦਾ ਹੈ। ਤੇ ਇਹਦੇ ਵਿੱਚ ਇਹ ਵੀ ਗੱਲ ਨਾਲ ਨੋਟ ਕਰਕੇ ਰੱਖਿਓ ਕਿ ਜਿੰਨੀ ਮਿਹਨਤ ਤੁਸੀਂ ਕੀਤੀ ਹੈ ਉਸ ਗਿਆਨ ਨੂੰ ਅਪਣਾਉਣ ਵਾਸਤੇ, ਉਸ ਤੋਂ ਕਿਤੇ ਵੱਧ ਮਿਹਨਤ ਤੁਹਾਨੂੰ ਫੇਰ ਕਰਨੀ ਪਏਗੀ ਉਸ ਗਿਆਨ ਨੂੰ ਛੱਡਣ ਵਾਸਤੇ। ਜਿੰਨੀ ਤੁਸੀਂ ਮਿਹਨਤ ਕੀਤੀ ਹੈ ਨਾ ਉਹ ਗਿਆਨ ਨੂੰ ਇਕੱਠਿਆਂ ਕਰਨ ਵਾਸਤੇ, ਉਸ ਤੋਂ ਕਿਤੇ ਵੱਧ ਤੁਹਾਨੂੰ ਫੇਰ ਮਿਹਨਤ ਕਰਨੀ ਪਏਗੀ ਉਸ ਗਿਆਨ ਨੂੰ ਛੱਡਣ ਵਾਸਤੇ। ਜੇ ਤੁਸੀਂ ਨਾ ਛੱਡ ਪਾਏ, ਤੁਹਾਡੇ ਕੋਲੋਂ ਫਿਰ ਧਿਆਨ ਮਾਰਗ ਤੇ ਚੱਲਿਆ ਨਹੀਂ ਜਾਣਾ, ਕਿਉਂਕਿ ਜੇ ਤੁਸੀਂ ਨਹੀਂ ਛੱਡਦੇ, ਧਿਆਨ ਅੱਗੇ ਤੁਹਾਡਾ ਚੱਲਣਾ ਹੀ ਨਹੀਂ ਹੈ। ਧਿਆਨ ਖਿੱਚ ਲੈਂਦਾ ਇਹ ਚੀਜ਼ਾਂ ਨੂੰ ਪਿੱਛੇ। ਧਿਆਨ ਨੇ ਤੁਹਾਡੀ ਸੁਰਤ ਨੂੰ ਅੱਗੇ ਲੈ ਕੇ ਚੱਲਣਾ ਹੈ, ਪਰ ਜੋ ਤੁਸੀਂ ਕੀਤਾ ਹੈ, ਜੇ ਉਹ ਨਹੀਂ ਛੱਡਦੇ ਤਾਂ ਉਹਨੇ ਤੁਹਾਡੀ ਸੁਰਤ ਨੂੰ ਫਿਰ ਪਿੱਛੇ ਖਿੱਚ ਲੈਣਾ। ਸੋ ਇਸ ਕਰਕੇ ਗੁਰੂ ਪਿਆਰਿਓ, ਮਹਾਰਾਜ ਕਿਰਪਾ ਕਰੇ। ਆਪਾਂ ਇਹਦੇ ਵਿੱਚ ਕੋਈ ਕੰਟਰੋਵਰਸੀ ਨਹੀਂ ਲੈ ਕੇ ਚੱਲਣੀ ਹੁੰਦੀ ਕਿ ਆਪਾਂ ਕਿਸੇ ਚੀਜ਼ ਨੂੰ ਗਲਤ ਕਹਿ ਰਹੇ ਹਾਂ। ਆਪਾਂ ਇਹ ਗੱਲ ਕਹਿ ਰਹੇ ਹਾਂ ਕਿ ਹਰ ਚੀਜ਼ ਦਾ ਇੱਕ ਦਾਇਰਾ ਹੁੰਦਾ ਹੈ, ਉਸ ਅੱਖਰੀ ਸਿਮਰਨ ਦਾ ਵੀ ਇੱਕ ਦਾਇਰਾ ਹੈ। ਇਹਦਾ ਮਤਲਬ ਇਹ ਨਹੀਂ ਹੈ ਕਿ ਉਹ ਕੋਈ ਗਲਤ ਚੀਜ਼ ਹੈ। ਜੇ ਅੱਜ ਕੋਈ ਬੰਦਾ ਵਾਹਿਗੁਰੂ ਜਾਂ ਸਤਿਨਾਮ ਵਾਹਿਗੁਰੂ ਜਾਂ ਰਾਮ ਅੱਲਾ ਦਾ ਜਾਪ ਕਰਦਾ ਪਿਆ ਹੈ, ਇਹਦਾ ਮਤਲਬ ਇਹ ਨਹੀਂ ਕਿ ਉਹ ਗਲਤ ਹੈ। ਉਹ ਬਹੁਤ ਵਧੀਆ ਹੈ, ਬਹੁਤਿਆਂ ਨਾਲੋਂ ਬਹੁਤ ਵਧੀਆ ਹੈ। ਉਹ ਮਾਲਕ ਉਹਦੇ ਕੋਲੋਂ ਕਰਵਾ ਰਿਹਾ ਹੈ। ਪਰ ਗੁਰੂ ਪਿਆਰਿਓ, ਇਸ ਚੀਜ਼ ਦਾ ਇੱਕ ਦਾਇਰਾ ਆ।
ਇਹਦੀ ਇੱਕ ਮੰਜ਼ਿਲ ਹੈ, ਇੱਕ ਮੰਜ਼ਿਲ ਤੇ ਤੁਹਾਨੂੰ ਜਾ ਕੇ ਇਹ ਚੀਜ਼ ਰੋਕ ਦੇਗੀ ਵੀ ਭਾਈ ਇਸ ਤੋਂ ਅੱਗੇ ਮੈਂ ਤੈਨੂੰ ਹੁਣ ਕੁਛ ਨਹੀਂ ਦੇ ਸਕਦੀ, ਜਿਹੜਾ ਮੇਰਾ ਕੰਮ ਸੀ ਮੈਂ ਤੈਨੂੰ ਓਨਾ ਦੇ ਦਿੱਤਾ ਹੈ। ਹੁਣ ਉਸ ਤੋਂ ਅੱਗੇ ਤੁਹਾਡੀ ਡਿਮਾਂਡ ਇੱਕ ਬਣ ਜਾਏਗੀ ਵੀ ਮੈਂ ਹੁਣ ਉਹਨੂੰ ਦੇਖਾਂ, ਮੈਂ ਹੁਣ ਉਹਦੇ ਨਾਲ ਮਿਲਾਪ ਕਰਾਂ। ਉੱਥੇ ਫਿਰ ਤੁਹਾਨੂੰ ਉਸ ਦਾਇਰੇ ਚੋਂ ਬਾਹਰ ਨਿਕਲ ਕੇ ਫਿਰ ਇੱਕ ਦਾਇਰੇ ਵਿੱਚ ਐਂਟਰ ਕਰਨਾ ਪਏਗਾ ਜਿੱਥੇ ਪਰਮੇਸ਼ਰ ਆ ਜਾਂਦਾ, ਜਿੱਥੇ ਧਿਆਨ ਆ ਜਾਂਦਾ, ਜਿੱਥੇ ਸਾਡੇ ਮਨ ਦੀ ਭਗਤੀ ਆਉਂਦੀ ਹੈ, ਧਿਆਨ ਦੀ ਭਗਤੀ। ਸਾਨੂੰ ਉਸ ਦਾਇਰੇ ਵਿੱਚ ਚੱਲਣਾ ਪੈਂਦਾ ਹੈ। ਸੋ ਉਹ ਇੱਕ ਦਾਇਰਾ ਆ, ਫਿਰ ਉਹ ਦਾਇਰਾ ਇੰਨਾ ਬੇਅੰਤ ਹੈ ਕਿ ਉਹਦਾ ਕੋਈ ਅੰਤ ਹੀ ਨਹੀਂ ਹੁੰਦਾ ਫਿਰ। ਸੋ ਇਸ ਕਰਕੇ ਦੇਖੋ, ਆਪਣੇ ਆਪ ਨੂੰ ਸਮਝਣ ਦੀ ਕੋਸ਼ਿਸ਼ ਕਰੋ। ਹਰ ਇੱਕ ਬੰਦੇ ਦਾ ਅਧਿਆਤਮਿਕ ਮਾਰਗ ਵੱਖਰਾ ਵੱਖਰਾ ਹੈ, ਕੌਣ ਕਿਸ ਅਵਸਥਾ ਤੇ ਵਿਚਰਦਾ ਪਿਆ ਕਿਸੇ ਦਾ ਕੋਈ ਪਤਾ ਨਹੀਂ ਹੈ। ਤੁਸੀਂ ਜਿਹੜੀ ਵੀ ਅਵਸਥਾ ਤੇ ਵਿਚਰ ਰਹੇ ਹੋ, ਜਿਹੜਾ ਵੀ ਅਭਿਆਸ ਤੁਸੀਂ ਕਰਦੇ ਪਏ ਹੋ, ਤੁਸੀਂ ਆਪਣੇ ਆਪ ਨੂੰ ਪਰਖੋ, ਆਪਣਾ ਰਿਜ਼ਲਟ ਦੇਖੋ, ਤੁਹਾਨੂੰ ਕਿੰਨਾ ਸਮਾਂ ਹੋਇਆ ਉਹ ਭਗਤੀ ਕਰਦੇ ਆ, ਕਿੰਨਾ ਸਮਾਂ ਹੋਇਆ ਮਿਹਨਤ ਕਰਦੇ ਆ। ਆਪਣੇ ਆਪ ਨੂੰ ਵਿਚਾਰੋ ਕਿਸ ਅਵਸਥਾ ਤੇ ਹੋ, ਕੀ ਮਿਲਿਆ ਹੈ, ਪਰਮੇਸ਼ਰ ਮਿਲਿਆ, ਮਿਲਾਪ ਹੋਇਆ, ਆਨੰਦ ਆਇਆ, ਕੀ ਦਿਖਦਾ ਪਿਆ ਤੁਹਾਨੂੰ। ਆਪਣੇ ਆਪ ਨੂੰ ਵਿਚਾਰੋ, ਪੜਚੋਲ ਕਰੋ। ਜੇ ਤੁਹਾਨੂੰ ਲੱਗਦਾ ਹੈ ਕਿ ਇਸ ਤੋਂ ਅੱਗੇ ਜਾਣ ਦੀ ਅਜੇ ਲੋੜ ਹੈ, ਉਹਨੂੰ ਪਿਆਰਿਓ ਫਿਰ ਉਸ ਤੋਂ ਅੱਗੇ ਨਿਕਲਣ ਦੀ ਕੋਸ਼ਿਸ਼ ਕਰੋ। ਸੋ ਆਪਣੇ ਆਪ ਨੂੰ ਦੇਖੋ, ਤੁਸੀਂ ਧਿਆਨ ਅਵਸਥਾ ਤੇ ਵਿਚਰ ਰਹੇ ਹੋ, ਤੁਸੀਂ ਅੱਖਰੀ ਸਿਮਰਨ ਦੇ ਵਿੱਚ ਵਿਚਰ ਰਹੇ ਹੋ, ਤੁਹਾਡੇ ਕੰਨਾਂ 'ਚ ਕੋਈ ਆਵਾਜ਼ਾਂ ਚੱਲਦੀਆਂ ਪਈਆਂ, ਤੁਸੀਂ ਉਸ ਦਾਇਰੇ 'ਚ ਸੀਮਤ ਹੋ। ਹਰ ਇੱਕ ਚੀਜ਼ ਦਾ ਇੱਕ ਦਾਇਰਾ ਹੁੰਦਾ, ਤੁਸੀਂ ਉਹਨੂੰ ਸਮਝਣ ਦੀ ਕੋਸ਼ਿਸ਼ ਕਰੋ ਵੀ ਤੁਸੀਂ ਕਿਸ ਅਵਸਥਾ ਤੇ ਹੋ। ਤੁਸੀਂ ਜਿਸ ਅਵਸਥਾ ਦੇ ਵਿੱਚ ਵੀ ਹੋ, ਤੁਸੀਂ ਵੀਡੀਓ ਦੇ ਥੱਲੇ ਕਮੈਂਟ ਕਰਕੇ ਵੀ ਪੁੱਛ ਸਕਦੇ ਹੋ ਕਿ ਭਾਈ ਮੈਂ ਇਹ ਦਾਇਰਾ ਮੇਰਾ, ਮੈਂ ਇੱਥੋਂ ਤੱਕ ਪਹੁੰਚਿਆ ਹੋਇਆ, ਇਸ ਤੋਂ ਅੱਗੇ ਹੁਣ ਕੀ ਹੈ, ਜਾਂ ਮੈਂ ਇਸ ਤੋਂ ਅੱਗੇ ਵੀ ਕੁਝ ਕਰ ਸਕਦਾ ਹਾਂ। ਤੇ ਜੇ ਤੁਸੀਂ ਉਸ ਦਾਇਰੇ ਦੇ ਵਿੱਚ ਹੀ ਖੁਸ਼ ਹੋ, ਤੁਹਾਨੂੰ ਲੱਗਦਾ ਹੈ ਕਿ ਮੈਂ ਹਾਂ ਜੋ ਮੈਂ ਕਰ ਰਿਹਾ ਹੁਣ ਮੈਨੂੰ ਇਸ ਤੋਂ ਅੱਗੇ ਜਾਣ ਦੀ ਲੋੜ ਨਹੀਂ, ਬੜਾ ਵਧੀਆ ਮੈਨੂੰ ਆਨੰਦ ਬਣਿਆ, ਤੁਸੀਂ ਉਸ ਦਾਇਰੇ ਤੱਕ ਵੀ ਸੀਮਤ ਰਹਿ ਸਕਦੇ ਹੋ। ਅੱਗੇ ਪਰਮੇਸ਼ਰ ਦੀ ਮਰਜ਼ੀ ਹੈ ਤੁਹਾਨੂੰ ਕਿਹੜਾ ਫਲ ਉਹਨੇ ਦੇਣਾ ਫਿਰ। ਪਰ ਜੇ ਤੁਸੀਂ ਚਾਹੁੰਦੇ ਹੋ ਕਿ ਨਹੀਂ ਮੈਂ ਇਸ ਤੋਂ ਅੱਗੇ ਜਾਵਾਂ, ਪਰਮੇਸ਼ਰ ਦੇ ਵਿੱਚ ਅਭੇਦ ਹੋਵਾਂ, ਜੋਤ ਨੂੰ ਜੋਤ 'ਚ ਮਿਲਾਵਾਂ, ਉੱਥੇ ਫਿਰ ਸਤਿਗੁਰਾਂ ਦੀ ਬਾਣੀ ਸਾਨੂੰ ਧਿਆਨ ਮਾਰਗ ਤੇ ਲੈ ਕੇ ਜਾਂਦੀ ਹੈ, ਜਿੱਥੇ ਆਪਾਂ ਜੋਤ ਨੂੰ ਜੋਤ ਦੇ ਵਿੱਚ ਮਿਲਾਉਣਾ ਹੁੰਦਾ ਹੈ, ਇੱਕ ਬਣਨਾ ਹੁੰਦਾ ਹੈ ਆਪਾਂ। ਤੂੰ ਹੀ ਮੋਹੀ ਮੋਹੀ ਤੂੰ ਹੀ ਅੰਤਰ ਕੈਸਾ, ਜਿੱਥੇ ਮਾਲਕ ਆਪ ਸਾਨੂੰ ਆਪਣੇ ਵਿੱਚ ਅਭੇਦ ਕਰ ਲੈਂਦਾ ਹੈ। ਸੋ ਇਹ ਇੱਕ ਅਵਸਥਾ ਹੁੰਦੀ ਹੈ ਜਿਹੜੀ ਮਾਲਕ ਸਾਡੇ ਤੇ ਕਿਰਪਾ ਕਰਦਾ ਹੈ। ਸੋ ਕੋਈ ਕੰਟਰੋਵਰਸੀ ਨਹੀਂ ਹੈ, ਕੋਈ ਗਲਤ ਨਹੀਂ ਹੈ, ਬਸ ਆਪਣੇ ਦਾਇਰੇ ਨੂੰ ਪਛਾਣੋ, ਦੇਖੋ, ਆਪਣੇ ਆਪ ਨੂੰ ਪਰਖੋ, ਤੁਸੀਂ ਕਿੱਥੇ ਵਿਚਰਦੇ ਪਏ ਹੋ, ਕੀ ਇਸ ਤੋਂ ਅੱਗੇ ਜਾਣ ਦੀ ਤੁਹਾਨੂੰ ਲੋੜ ਹੈ, ਕੀ ਤੁਸੀਂ ਇਸ ਤੋਂ ਅੱਗੇ ਜਾ ਸਕਦੇ ਹੋ, ਤੁਹਾਡੇ ਅੰਦਰ ਗੁੰਜਾਇਸ਼ ਹੈ ਇਸ ਤੋਂ ਅੱਗੇ ਚੱਲਣ ਦੀ। ਸੋ ਇਹ ਮਾਰਗ ਹੈ, ਰਸਤਾ ਹੈ, ਪੈਂਡਾ ਹੈ, ਅੰਤ ਤੇ ਨਹੀਂ ਹੈ ਇਹਦਾ, ਪਰ ਜਿੰਨਾ ਆਪਾਂ ਚੱਲਦੇ ਜਾਵਾਂਗੇ, ਜਿੰਨਾ ਇਸ ਜਨਮ ਦੇ ਵਿੱਚ ਆਪਾਂ ਆਪਣੇ ਅੰਦਰ ਕੋਸ਼ਿਸ਼ ਕਰਾਂਗੇ ਵੀ ਇਸ ਤੋਂ ਵੀ ਅੱਗੇ ਨਿਕਲੀਏ, ਹੋਰ ਚੱਲੀਏ ਅੱਗੇ, ਹੋਰ ਚੱਲੀਏ ਅੱਗੇ, ਕੁਝ ਖੱਟੀਏ ਆਪਾਂ ਇਹਦੇ ਵਿੱਚ ਹੋਰ, ਮਾਲਕ ਸਾਨੂੰ ਓਨਾ ਹੀ ਬਖਸ਼ਿਸ਼ ਕਰਦਾ ਹੈ। ਸੋ ਜਿਨ੍ਹਾਂ ਅੰਦਰ ਭੁੱਖ ਹੋਏਗੀ ਪਿਆਰੇ, ਉਹ ਤੇ ਜ਼ਰੂਰ ਚੱਲਦੇ ਆ, ਮਾਲਕ ਕਿਰਪਾ ਵੀ ਕਰਦਾ ਹੈ ਉਹਨਾਂ ਦੇ ਉੱਤੇ। ਸੋ ਇਸ ਕਰਕੇ ਦੇਖੋ, ਮਾਲਕ ਕਿਰਪਾ ਕਰੇ ਸਾਡੇ ਤੇ। ਸੋ ਇਸ ਕਰਕੇ ਪਿਆਰਿਓ, ਜਿਸ ਪਰਮੇਸ਼ਰ ਨੂੰ ਆਪਾਂ ਮਿਲਣਾ ਹੈ ਉਹ ਅੱਖਰਾਂ ਤੋਂ ਨਿਰਲੇਪ ਹੈ। ਉੱਥੇ ਤੁਸੀਂ ਐਟੋਮੈਟਿਕਲੀ ਦੇਖੋਗੇ ਨਾ, ਜਦੋਂ ਤੁਹਾਡਾ ਪਰਮੇਸ਼ਰ ਨਾਲ ਕਿਤੇ ਮਿਲਾਪ ਹੋਏਗਾ ਜਾਂ ਤੁਸੀਂ ਉਸ ਅਵਸਥਾ ਤੇ ਪਹੁੰਚੋਗੇ, ਉੱਥੇ ਤੁਸੀਂ ਦੇਖੋਗੇ ਇਹ ਸਰੀਰ ਵੀ ਤੁਹਾਡਾ ਪਾਸੇ ਰਹਿ ਜਾਣਾ, ਅੱਖਰੀ ਸ਼ਬਦ ਵੀ ਸਾਰੇ ਪਾਸੇ ਰਹਿ ਜਾਣੇ ਆ, ਸਭ ਕੁਝ ਤੁਹਾਡਾ ਉੱਥੇ ਖਤਮ ਹੋ ਜਾਣਾ। ਉੱਥੇ ਸਿਰਫ ਇੱਕ ਤੁਹਾਡੇ ਕੋਲ ਚੀਜ਼ ਹੋਏਗੀ, ਕੋਈ ਧਿਆਨ, ਜਿਹੜੀ ਆਪਾਂ ਬਾਰ-ਬਾਰ ਇਹ ਗੱਲ ਕਹਿੰਦੇ ਕਿ ਵੀ ਧਿਆਨ ਹੀ ਉੱਥੇ ਹੋਏਗਾ ਤੁਹਾਡੇ ਕੋਲ। ਸੋ ਉਸ ਅਵਸਥਾ ਤੇ ਆਪਾਂ ਵਿਚਰਨਾ ਹੁੰਦਾ ਹੈ ਜਿੱਥੇ ਤੁਹਾਡੇ ਕੋਲ ਸਿਰਫ ਧਿਆਨ ਰਹਿ ਜਾਵੇ, ਤੇ ਤੁਸੀਂ ਉੱਥੇ ਆਪ ਹੀ ਆਪਣੇ ਆਪ ਨੂੰ ਮਹਿਸੂਸ ਕਰ ਲੈਣਾ ਕਿ ਮੈਂ ਤ੍ਰੈ ਗੁਣਾਂ ਤੋਂ ਨਿਕਲ ਕੇ ਮੇਰੀ ਸੁਰਤ ਜਿਹੜੀ ਉਹ ਚੌਥੇ ਪਦ ਦੇ ਵਿੱਚ ਪ੍ਰਵੇਸ਼ ਕਰਨਾ ਸ਼ੁਰੂ ਕਰ ਗਈ ਹੈ। ਸੋ ਮਹਾਰਾਜ ਕਿਰਪਾ ਕਰੇ। ਇੰਨੀ ਕੁ ਵਿਚਾਰ ਕਰਦੇ ਅਨੇਕਾਂ ਭੁੱਲਾਂ ਹੋ ਜਾਂਦੀਆਂ। ਆਪ ਸੰਗਤ ਸਤਿਗੁਰੂ ਜੀ ਬਖਸ਼ਣ ਯੋਗ ਬਖਸ਼ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।